ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਦੋ ਅਪ੍ਰੈਲ ਨੂੰ ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਰੈਸੀਪ੍ਰੋਕਲ ਟੈਰਿਫ ਦੇ ਨਾਲ ਪੱਚੀ ਫੀਸਦੀ ਆਟੋ ਟੈਰਿਫ ਵੀ ਲਾਗੂ ਕਰ ਦਿੱਤਾ ਹੈ। ਇਹ ਟੈਰਿਫ ਦੁਨੀਆ ਦੇ ਸਾਰੇ ਦੇਸ਼ਾਂ ਉੱਤੇ ਲਾਗੂ ਹੋਵੇਗਾ, ਜਿਸ ਦਾ ਅਸਰ ਭਾਰਤ ਉੱਤੇ ਵੀ ਦੇਖਣ ਨੂੰ ਮਿਲੇਗਾ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਸ ਆਟੋ ਟੈਰਿਫ ਦੇ ਨਾਲ ਅਮਰੀਕਾ ਨੂੰ ਕਿੰਨਾ ਫਾਇਦਾ ਹੋਵੇਗਾ ਅਤੇ ਭਾਰਤ ਨੂੰ ਕਿੰਨਾ ਨੁਕਸਾਨ ਹੋਵੇਗਾ। ਇੱਕ ਰਿਪੋਰਟ ਦੇ ਵਿੱਚ ਡੋਨਲਡ ਟਰੰਪ ਦੇ ਸਹਿਯੋਗੀ ਨੇ ਦਾਅਵਾ ਕੀਤਾ ਹੈ ਕਿ ਆਟੋ ਟੈਰਿਫ ਲਗਾਉਣ ਦੇ ਨਾਲ ਅਮਰੀਕਾ ਨੂੰ ਹਰ ਸਾਲ ਸੌ ਅਰਬ ਡਾਲਰ ਯਾਨੀ ਕਿ ਅੱਠ ਪੁਆਇੰਟ ਛੇ ਲੱਖ ਕਰੋੜ ਰੁਪਏ ਦਾ ਫਾਇਦਾ ਹੋ ਸਕਦਾ ਹੈ। ਦੂਜੇ ਪਾਸੇ ਇੱਕ ਹੋਰ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਪੱਚੀ ਫੀਸਦੀ ਟੈਰਿਫ ਦੇ ਕਾਰਨ ਭਾਰਤ ਨੂੰ ਇਕੱਤੀ ਅਰਬ ਡਾਲਰ ਯਾਨੀ ਕਿ ਦੋ ਪੁਆਇੰਟ ਪੈਂਹਠ ਲੱਖ ਕਰੋੜ ਰੁਪਏ ਦਾ ਨੁਕਸਾਨ ਹੋ ਸਕਦਾ ਹੈ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਅਸਰ ਆਟੋ ਸੈਕਟਰ ਉੱਤੇ ਦੇਖਿਆ ਜਾ ਸਕਦਾ ਹੈ। ਆਓ ਇਸ ਰਿਪੋਰਟ ਦੇ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰੀਏ ਤੇ ਆਟੋ ਟੈਰਿਫ ਤੋਂ ਅਮਰੀਕਾ ਨੂੰ ਕੀ ਫਾਇਦਾ ਹੋ ਸਕਦਾ ਹੈ ਅਤੇ ਭਾਰਤ ਨੂੰ ਕਿੰਨਾ ਨੁਕਸਾਨ ਹੋ ਸਕਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਆਟੋ ਇੰਡਸਟਰੀ ਦੇ ਲਈ ਪੱਚੀ ਫੀਸਦੀ ਟੈਰਿਫ ਦਾ ਐਲਾਨ ਕੀਤਾ, ਜਿਸ ਕਾਰਨ ਗਲੋਬਲ ਆਟੋ ਬਾਜ਼ਾਰ ਦੇ ਵਿੱਚ ਹਲਚਲ ਮਚ ਗਈ। ਰੋਜ਼ ਗਾਰਡਨ ਦੇ ਵਿੱਚ ਆਯੋਜਿਤ Make America Wealthy Again event ਦੇ ਵਿੱਚ ਟਰੰਪ ਨੇ ਕਿਹਾ ਕਿ ਅੱਧੀ ਰਾਤ ਤੋਂ ਅਸੀਂ ਸਾਰੇ ਵਿਦੇਸ਼ੀ ਵਾਹਨਾਂ ਉੱਤੇ ਪੱਚੀ ਫੀਸਦੀ ਟੈਰਿਫ ਲਗਾ ਦੇਵਾਂਗੇ। ਉਹਨਾਂ ਕਿਹਾ ਕਿ ਜੇਕਰ ਕਾਰ ਅਮਰੀਕਾ ਵਿੱਚ ਬਣੀ ਹੈ ਤਾਂ ਤੁਹਾਨੂੰ ਵਿਆਜ ਦਰ ਦੇ ਵਿੱਚ ਕਟੌਤੀ ਮਿਲੇਗੀ। ਅਮਰੀਕਾ ਦੇ ਵਿੱਚ ਅਜਿਹਾ ਕਦੀ ਨਹੀਂ ਹੋਇਆ। ਇਸ ਤੋਂ ਇਲਾਵਾ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਕਿ ਸਾਰੀਆਂ ਅਮਰੀਕੀ ਦਰਾਮਦਾਂ ਉੱਤੇ ਦਸ ਫੀਸਦੀ ਆਧਾਰ ਵਿਆਜ ਵੀ ਜੋੜਿਆ ਜਾਵੇਗਾ। ਹਾਲਾਂਕਿ ਇਸ ਉੱਤੇ ਜ਼ਿਆਦਾ ਸਪਸ਼ਟਤਾ ਨਹੀਂ ਹੈ।
ninety-four percent of the cars in Japan are made in Japan. Toyota sells one million foreign-made automobiles into the United States, and General Motors sells almost none. Ford sells very little. None of our companies are allowed to go into other countries. And I say that friend and foe, and in many cases, the friend is worse than the foe in terms of trade. But such horrendous imbalances have devastated our industrial base and put our national security at risk. I don't blame these other countries at all for this calamity. I blame former presidents and past leaders who weren't doing their job. They let it happen, and they let it happen to an extent that nobody can even believe. That's why, effective at midnight, we will impose a twenty-five percent tariff on all foreign-made automobiles.
ਤਿੰਨ ਅਪ੍ਰੈਲ ਤੋਂ ਅਮਰੀਕਾ ਭਾਰਤ ਤੋਂ ਪੂਰੀ ਤਰ੍ਹਾਂ ਅਸੈਂਬਲਡ ਕਾਰਾਂ ਉੱਤੇ ਪੱਚੀ ਫੀਸਦੀ ਟੈਰਿਫ ਲਗਾਵੇਗਾ। ਤਿੰਨ ਮਈ ਤੱਕ ਆਟੋ ਪਾਰਟਸ ਉੱਤੇ ਵੀ ਇਸ ਤਰ੍ਹਾਂ ਦੇ ਟੈਰਿਫ ਲਗਾਏ ਜਾਣ ਦੀ ਉਮੀਦ ਸੀ, ਜਿਸ ਦੇ ਨਾਲ ਭਾਰਤ ਦੇ ਆਟੋ ਸੈਕਟਰ, ਜੋ ਕਿ ਅਮਰੀਕਾ ਨੂੰ ਦੇਸ਼ ਦੇ ਸਭ ਤੋਂ ਵੱਡੇ ਨਿਰਯਾਤਕਾਂ ਦੇ ਵਿੱਚੋਂ ਇੱਕ ਹੈ, ਉਸ ਦੀਆਂ ਚਿੰਤਾਵਾਂ ਵਧੀਆਂ ਨੇ।
ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਸ ਆਟੋ ਟੈਰਿਫ ਤੋਂ ਅਮਰੀਕਾ ਨੂੰ ਕਿੰਨਾ ਫਾਇਦਾ ਹੋਣ ਦੀ ਉਮੀਦ ਹੈ। ਕੁਝ ਦਿਨ ਪਹਿਲਾਂ ਟਰੰਪ ਦੇ ਵਪਾਰ ਅਤੇ ਨਿਰਮਾਣ ਸਲਾਹਕਾਰ ਪੀਟਰ ਨਵਾਰੋ ਨੇ ਦਾਅਵਾ ਕੀਤਾ ਸੀ ਕਿ ਅਮਰੀਕਾ ਆਟੋ ਟੈਰਿਫ ਤੋਂ ਸਾਲਾਨਾ ਸੌ ਬਿਲੀਅਨ ਡਾਲਰ ਕਮਾ ਸਕਦਾ ਹੈ। ਨਵਾਰੋ ਨੇ ਦਾਅਵਾ ਕੀਤਾ ਸੀ ਕਿ ਟਰੰਪ ਪ੍ਰਸ਼ਾਸਨ ਇਕੱਲੇ ਆਟੋ ਟੈਰਿਫ ਤੋਂ ਸਾਲਾਨਾ ਲਗਭਗ ਸੌ ਬਿਲੀਅਨ ਡਾਲਰ ਜੁਟਾਵੇਗਾ। ਇੱਕ ਰਿਪੋਰਟ ਦੇ ਅਨੁਸਾਰ ਟਰੰਪ ਪ੍ਰਸ਼ਾਸਨ ਨੇ ਟੈਰਿਫ ਵਧਾਉਣ ਦੀ ਕੋਸ਼ਿਸ਼ ਵਿੱਚ ਆਟੋ ਉਦਯੋਗ ਉੱਤੇ ਬਹੁਤ ਜ਼ਿਆਦਾ ਧਿਆਨ ਕੇਂਦਰਿਤ ਕੀਤਾ ਹੈ ਤੇ ਟਰੰਪ ਦੇ ਸਹਿਯੋਗੀ ਨੇ ਅੱਗੇ ਕਿਹਾ ਕਿ ਟਰੰਪ ਪ੍ਰਸ਼ਾਸਨ ਅਮਰੀਕੀ ਕਾਰਾਂ ਖਰੀਦਣ ਵਾਲਿਆਂ ਨੂੰ ਟੈਕਸ ਕ੍ਰੈਡਿਟ ਦੇਣ ਦੀ ਯੋਜਨਾ ਬਣਾ ਰਿਹਾ ਹੈ। ਹਾਲਾਂਕਿ ਉਸਨੇ ਸਪਸ਼ਟ ਨਹੀਂ ਕੀਤਾ ਕਿ ਕਿਹੜੀ ਕਾਰ ਖਰੀਦ ਟੈਕਸ ਕ੍ਰੈਡਿਟ ਦੇ ਲਈ ਯੋਗ ਨਹੀਂ ਹੋਵੇਗੀ। ਦੱਸ ਦਈਏ, ਵਰਤਮਾਨ ਦੇ ਵਿੱਚ ਯੂਐਸ ਆਟੋ ਅਸੈਂਬਲੀ ਪਲਾਂਟਾਂ ਦੇ ਵਿੱਚ ਨਿਰਮਿਤ ਕੋਈ ਵੀ ਕਾਰਾਂ ਸਿਰਫ ਅਮਰੀਕੀ ਪਾਰਟਸ ਤੋਂ ਨਹੀਂ ਬਣਾਈਆਂ ਜਾਂਦੀਆਂ ਅਤੇ ਜ਼ਿਆਦਾਤਰ ਆਪਣੀ ਸਮੱਗਰੀ ਦੇ ਅੱਧੇ ਤੋਂ ਵੱਧ ਦੇ ਲਈ ਆਯਾਤ ਉੱਤੇ ਨਿਰਭਰ ਕਰਦੇ ਨੇ। ਸਾਰੀਆਂ ਆਯਾਤ ਕਾਰਾਂ ਉੱਤੇ ਪੱਚੀ ਫੀਸਦੀ ਟੈਰਿਫ ਦੇ ਨਾਲ ਰਾਸ਼ਟਰਪਤੀ ਟਰੰਪ ਨੇ ਆਯਾਤ ਕੀਤੇ ਆਟੋ ਪਾਰਟਸ ਉੱਤੇ ਵਾਧੂ ਟੈਰਿਫ ਲਗਾਉਣ ਦੀ ਆਪਣੀ ਯੋਜਨਾ ਦਾ ਐਲਾਨ ਕੀਤਾ ਹੈ, ਜੋ ਕਿ ਅਮਰੀਕਾ ਦੇ ਅਸੈਂਬਲੀ ਪਲਾਂਟ ਦੇ ਵਿੱਚ ਨਿਰਮਿਤ ਹਰ ਕਾਰ ਦੇ ਵਿੱਚ ਵਰਤੇ ਜਾਂਦੇ ਨੇ। ਤੇ ਨਵਾਰੋ ਦਾ ਮੰਨਣਾ ਹੈ ਕਿ ਇਹ ਟੈਰਿਫ ਵਾਹਨ ਨਿਰਮਾਤਾਵਾਂ ਨੂੰ ਆਪਣੇ ਉਤਪਾਦਨ ਨੂੰ ਅਮਰੀਕੀ ਪਲਾਂਟਾਂ ਦੇ ਵਿੱਚ ਤਬਦੀਲ ਕਰਨ ਦੇ ਲਈ ਮਜਬੂਰ ਕਰਨਗੇ, ਸੰਯੁਕਤ ਰਾਜ ਦੇ ਵਿੱਚ ਹੋਰ ਨੌਕਰੀਆਂ ਵੀ ਪੈਦਾ ਕਰਨਗੇ। ਦੂਜੇ ਪਾਸੇ ਭਾਰਤ ਨੂੰ ਇਸ ਟੈਰਿਫ ਤੋਂ ਭਾਰੀ ਨੁਕਸਾਨ ਹੋਣ ਦਾ ਵੀ ਅੰਦਾਜ਼ਾ ਹੈ। ਐਮਕੇ ਦੀ ਤਾਜ਼ਾ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਟੈਰਿਫ ਦਸ ਫੀਸਦੀ ਉੱਤੇ ਤੈਅ ਕੀਤਾ ਜਾਂਦਾ ਹੈ ਤਾਂ ਭਾਰਤ ਨੂੰ ਅਮਰੀਕੀ ਨਿਰਯਾਤ ਦੇ ਵਿੱਚ ਛੇ ਬਿਲੀਅਨ ਡਾਲਰ ਤੱਕ ਦਾ ਨੁਕਸਾਨ ਹੋ ਸਕਦਾ ਹੈ। ਜੇਕਰ ਟੈਰਿਫ ਦਰ ਪੱਚੀ ਫੀਸਦੀ ਤੱਕ ਵੱਧ ਜਾਂਦੀ ਹੈ ਤਾਂ ਨੁਕਸਾਨ ਵੱਧ ਕੇ ਇਕੱਤੀ ਬਿਲੀਅਨ ਡਾਲਰ ਹੋ ਸਕਦਾ ਹੈ, ਜਿਸ ਦਾ ਸਭ ਤੋਂ ਵੱਧ ਨੁਕਸਾਨ ਆਟੋ ਉਦਯੋਗ ਨੂੰ ਹੋਵੇਗਾ।
ਇੱਥੇ ਦੱਸਣਾ ਬਣਦਾ ਹੈ ਕਿ ਕੇਂਦਰ ਸਰਕਾਰ ਨੇ ਟੈਰਿਫ ਦੇ ਪੂਰੇ ਪ੍ਰਭਾਵ ਦਾ ਮੁਲਾਂਕਣ ਕਰਨ ਦੇ ਲਈ ਆਟੋ ਪਾਰਟਸ ਉਦਯੋਗ ਤੋਂ ਡਾਟਾ ਇਕੱਠਾ ਕੀਤਾ ਹੈ ਤੇ ਆਟੋ ਸੈਕਟਰ, ਜੋ ਸਾਲਾਨਾ ਲਗਭਗ ਛੇ ਪੁਆਇੰਟ ਉਨਾਸੀ ਬਿਲੀਅਨ ਰੁਪਏ ਦੇ ਕਾਰ ਪਾਰਟਸ ਦਾ ਅਮਰੀਕਾ ਨੂੰ ਨਿਰਯਾਤ ਕਰਦਾ ਹੈ, ਉਸ ਨੂੰ ਇੱਕ ਮਹੱਤਵਪੂਰਨ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭਾਰਤ ਦੇ ਵਿੱਚ ਉਦਯੋਗ ਦੇ ਲਾਭਪਾਤਰੀਆਂ ਨੇ ਟੈਰਿਫ ਉੱਤੇ ਵਧੇਰੇ ਸਪਸ਼ਟਤਾ ਦੀ ਮੰਗ ਕੀਤੀ ਹੈ ਤੇ ਖਾਸ ਤੌਰ ਤੇ ਇਸ ਬਾਰੇ ਕਿ ਕਿਹੜੇ ਖਾਸ ਆਟੋ ਪਾਰਟਸ ਕਿੰਨੇ ਟੈਰਿਫ ਦੇ ਅਧੀਨ ਹੋਣਗੇ। Bureau report, channel Punjabi.